ਰੁਆਲ ਛੰਦ। ਤਉ ਪ੍ਰਸਾਦ। ਆਦ ਰੂਪ ਅਨਾਦ ਮੂਰਤ ਅਜੋਨ ਪੁਰਖ ਅਪਾਰ। ਹੇ ਪ੍ਰਭੂ, ਤੇਰੀ ਹਸਤੀ ਸਭ ਤੋਂ ਪਹਿਲਾਂ ਦੀ ਹੈ। ਤੇਰੇ ਸਰੂਪ ਦਾ ਮੁੱਢ ਕੋਈ ਨਹੀਂ ਦੱਸ ਸਕਦਾ। ਤੂੰ ਜੋਨ ਵਿੱਚ ਨਹੀਂ ਆਉਂਦਾ ਤੇ ਸਭ ਵਿੱਚ ਵਿਆਪਕ ਹੈ ਅਤੇ ਬੇਅੰਤ ਹੈ। ਅਜੋਨ ਪੁਰਖ ਅਪਾਰ, ਕੋਈ ਪਾਰ ਉਰਾਰ ਤੇਰਾ ਨਾਪਿਆ ਨਹੀਂ ਜਾ ਸਕਦਾ। ਅਨਾਦ ਮੂਰਤ, ਤੇਰੀ ਮੂਰਤੀ, ਤੇਰੀ ਹੋਂਦ ਮੁੱਢ ਤੋਂ ਹੈ, ਅਨਾਦਿ ਹੈ, ਕੋਈ ਆਦ ਲੱਭਿਆ ਨਹੀਂ ਜਾ ਸਕਦਾ। ਕਹਿ ਨਾ ਸਕੇ ਕੋ ਤੂੰ ਕਦ ਕਾ, ਤੂੰ ਕਦੋਂ ਦਾ ਹੈ, ਕੁਛ ਨਹੀਂ ਕਿਹਾ ਜਾ ਸਕਦਾ। ਤੇਰਾ ਆਦ ਲੱਭਣਾ ਔਖਾ, ਇਸ ਵਾਸਤੇ ਤੂੰ ਅਨਾਦ ਹੈ, ਵਿਆਪਕ ਹੈ ਔਰ ਅਪਾਰ ਹੈ। ਸਰਬਮਾਨ ਤ੍ਰਿਮਾਨ ਦੇਵ ਅਭੇਵ ਆਦ ਉਦਾਰ। ਸਭ ਜੀਵ ਤੇਰੇ ਅੱਗੋਂ ਨਿਮਦੇ ਨੇ, ਤ੍ਰਿਲੋਕੀ ਦੇ ਜੀਵ ਤੇਰੀ ਪੂਜਾ ਕਰਦੇ ਨੇ। ਤੂੰ ਚਾਨਣ ਰੂਪ ਹੈ, ਤੇਰਾ ਕਿਸੇ ਭੇਤ ਨਹੀਂ ਪਾਇਆ। ਤੂੰ ਸਭ ਦਾ ਮੁੱਢ ਹੈ ਤੇ ਖੁੱਲੇ ਦਿਲ ਵਾਲਾ ਹੈ, ਉਦਾਰ ਚਿੱਤ ਹੈ, ਉਦਾਰ ਹੈ। ਥੋੜਾ ਜਿਹਾ ਪਾਣੀ ਚਾਹੀਦਾ ਹੈ, ਤੂੰ ਬੇਸ਼ੁਮਾਰ ਬੂੰਦਾਂ ਵਰਸਾਂਦਾ ਹੈ। ਥੋੜਾ ਜਿਹਾ ਪੀਣ ਨੂੰ ਜਲ ਚਾਹੀਦਾ ਹੈ, ਤੂੰ ਦਰਿਆਵਾਂ ਦੇ ਦਰਿਆ ਉਮੜਾ ਦਿੱਤੇ ਨੇ। ਜਿਤਨੀ ਮਨੁੱਖ ਦੀ ਲੋੜ ਹੈ, ਉਸ ਤੋਂ ਬਹੁਤ ਬਹੁਤ ਜਗਤ ਦੇ ਚ ਸਭ ਕੁਝ ਬਹੁਤੋ ਬਹੁਤ ਉਪਾਇਆ। ਇੱਕ ਬਛੜੇ ਨੂੰ ਜਿਤਨਾ ਦੁੱਧ ਚਾਹੀਦਾ ਹੈ, ਕਈ ਗੁਣਾ ਜ਼ਿਆਦਾ ਗਊ ਦੇ ਅਸਤਨਾਂ ਦੇ ਚ ਹੈ। ਇੱਕ ਬੱਚੇ ਨੂੰ ਜਿਤਨੀ ਖੁਰਾਕ, ਜਿਤਨਾ ਦੁੱਧ ਚਾਹੀਦਾ ਹੈ, ਮਾਂ ਦੇ ਅਸਤਨਾਂ ਵਿੱਚ ਉਸ ਦੀ ਲੋੜ ਤੋਂ ਕਈ ਗੁਣਾ ਜ਼ਿਆਦਾ ਹੈ। ਧਰਤੀ ਦੇ ਜੀਵਾਂ ਨੂੰ ਜਿਤਨਾ ਅੰਨ ਚਾਹੀਦਾ ਹੈ, ਜਿਤਨੀ ਖੁਰਾਕ ਚਾਹੀਦੀ ਹੈ, ਉਸ ਤੋਂ ਅਨੰਤ ਗੁਣਾ ਜ਼ਿਆਦਾ ਹੈ, ਜ਼ਿਆਦਾ ਹੈ। ਇਹ ਪ੍ਰਮਾਤਮਾ ਦਾ ਇੱਕ ਖੁੱਲਾ ਦਿਲ, ਉਦਾਰ ਚਿੱਤ ਹੈ। ਉਹਦੀਆਂ ਬਖਸ਼ਿਸ਼ਾਂ ਵਿੱਚ ਉਦਾਰਤਾ ਹੈ, ਬੜੀ ਭਾਰੀ ਉਦਾਰਤਾ। ਕਿਸੇ ਮਨੁੱਖ ਦਾ ਉਦਾਰ ਚਿੱਤ ਹੋਣਾ ਪਰਮਾਤਮਾ ਦਾ ਗੁਣ ਹੈ, ਈਸ਼ਵਰ ਦਾ ਗੁਣ ਹੈ। ਸ਼ੋਮ ਹੋਣਾ ਸ਼ੈਤਾਨੀ ਔਗਣ ਹੈ। ਸ਼ੋਮ ਨਾ ਖੁਦ ਸੁੱਖ ਲੈ ਸਕਦਾ ਹੈ, ਨਾ ਦੂਸਰੇ ਨੂੰ ਸੁੱਖ ਦੇ ਸਕਦਾ ਹੈ। ਸੂਮੇ ਧਨ ਰਾਖਨ ਕੋ ਦੀਆ, ਮੁਗਧ ਕਹੇ ਧਨ ਮੇਰਾ।
ਸ਼ੂਮ ਮਨੁੱਖ ਪਦਾਰਥਾਂ ਦਾ ਰਖਵਾਲਾ ਤੇ ਹੁੰਦਾ ਹੈ, ਭੋਗਣ ਵਾਲਾ ਨਹੀਂ ਹੁੰਦਾ। ਉਹ ਤੇ ਇੱਕ ਚੌਕੀਦਾਰ ਹੈ ਧਨ ਦਾ, ਸੰਪਦਾ ਦਾ। ਪਰ ਉਦਾਰ ਚਿੱਤ ਮਨੁੱਖ ਖੁਦ ਸੁੱਖ ਲੈਂਦਾ ਹੈ, ਜਗਤ ਨੂੰ ਸੁੱਖ ਦਿੰਦਾ ਹੈ। ਤੋ ਪ੍ਰਮਾਤਮਾ ਬਹੁਤ ਖੁੱਲੇ ਦਿਲ ਵਾਲਾ, ਸਭ ਕੁਝ ਬਹੁਤੋ ਬਹੁਤ ਉਪਾਇਆ। ਜਿਤਨੀ ਲੋੜ ਹੈ ਜੀਵਾਂ ਦੀ, ਉਸ ਤੋਂ ਅਧਿਕ ਹੈ, ਅਧਿਕ ਹੈ। ਚਾਹੇ ਜਲ ਜੰਤੂ ਨੇ, ਨਭ ਜੰਤੂ ਨੇ, ਥਲ ਜੰਤੂ ਨੇ, ਜਿਤਨੇ ਜੰਤੂ ਨੇ, ਰਿਜ਼ਕ ਕਈ ਗੁਣਾ ਜ਼ਿਆਦਾ ਹੈ, ਕਈ ਗੁਣਾ ਜ਼ਿਆਦਾ ਹੈ, ਅਨੰਤ ਹੈ, ਅਨੰਤ ਹੈ। ਉਹ ਐਸਾ ਉਦਾਰ ਚਿੱਤ ਹੈ। ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ। ਸਭ ਜੀਵਾਂ ਨੂੰ ਪਾਲਣ ਵਾਲਾ ਹੈ, ਨਾਸ਼ ਕਰਨ ਵਾਲਾ ਹੈ। ਔਰ ਐਸਾ ਪਰਿਪੂਰਨ ਪ੍ਰਮਾਤਮਾ ਜੋ ਸਭ ਦਾ ਕਾਲ ਰੂਪ ਹੈ, ਸਰਬ ਕੋ ਪੁਨ ਕਾਲ, ਸਾਰਿਆਂ ਦਾ ਕਾਲ ਹੈ, ਸਭ ਨੂੰ ਨਾਸ਼ ਕਰਨ ਵਾਲਾ ਹੈ, ਸਭ ਕੁਝ ਦੀ ਪਾਲਣਾ ਕਰਨ ਵਾਲਾ ਹੈ, ਸਭ ਦੇ ਬਣਾਉਣ ਵਾਲਾ ਹੈ। ਜਤਰ ਤਤਰ ਬਿਰਾਜਹੀ ਅਵਧੂਤ ਰੂਪ ਰਸਾਲ। ਹੇ ਪ੍ਰਭੂ, ਤੂੰ ਹਰ ਥਾਂ ਮੌਜੂਦ ਹੈ, ਸਭ ਰਸਾਂ ਦਾ ਘਰ ਹੈ, ਰਸਾਲ ਹੈ, ਪਰ ਤੂੰ ਆਪ ਸਭ ਰਸਨਾ ਦੇ ਬੰਧਨ ਤੋਂ ਪਰੇ ਹੈ, ਅਵਧੂਤ ਹੈ, ਰਸਾਲ ਹੈ, ਰਸਾਂ ਦਾ ਘਰ ਹੈ। ਸਾਰੇ ਰਸ ਤੈਥੋਂ ਆਉਂਦੇ ਨੇ, ਪਰ ਤੂੰ ਅਵਧੂਤ ਹੈ, ਇਹਨਾਂ ਰਸਾਂ ਤੋਂ ਵਿੱਚ ਲੀਨ ਨਹੀਂ, ਲਿਪਾਇਮਾਨ ਨਹੀਂ, ਤੂੰ ਨਿਰਲੇਪ ਹੈ, ਅਵਧੂਤ ਹੈ। ਸਭ ਦੇ ਵਿੱਚ ਬਿਰਾਜਮਾਨ, ਸਾਰੇ ਰਸਾਂ ਦੇ ਵਿੱਚ ਬਿਰਾਜਮਾਨ, ਪਰ ਫਿਰ ਵੀ ਤੂੰ ਅਵਧੂਤ, ਨਿਰਲੇਪ। ਨਾਮ ਠਾਮ ਨਾ ਜਾਤ ਜਾ ਕਰ, ਰੂਪ ਰੰਗ ਨ ਰੇਖ। ਆਦ ਪੁਰਖ ਉਦਾਰ ਮੂਰਤ, ਅਜੋਨ ਆਦ ਅਸੇਖ। ਦੇਸ ਔਰ ਨ ਭੇਸ ਜਾ ਕਰ, ਰੂਪ ਰੇਖ ਨ ਰਾਗ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨਰਾਗ।
ਹੇ ਪ੍ਰਭੂ, ਤੂੰ ਐਸਾ ਹੈ ਜਿਸ ਦਾ ਨਾ ਕੋਈ ਇੱਕ ਨਾਮ ਹੈ, ਨਾ ਕੋਈ ਇੱਕ ਥਾਂ ਹੈ, ਨਾ ਰੂਪ ਹੈ, ਨਾ ਰੰਗ ਹੈ, ਨਾ ਨਿਸ਼ਾਨ ਹੈ। ਤੂੰ ਸਭ ਦਾ ਮੂਲ ਹੈ, ਸਭ ਵਿੱਚ ਮੌਜੂਦ ਹੈ। ਉਦਾਰਤਾ ਤੇਰਾ ਸਰੂਪ ਹੈ। ਫਿਰ ਕਹਿ ਦਿੱਤਾ ਹੈ ਉਦਾਰ ਮੂਰਤ।
ਅਜੋਨ ਆਦਿ ਅਸੇਕ, ਤੂੰ ਜਨਮ ਵਿੱਚ ਨਹੀਂ ਆਉਂਦਾ, ਤੂੰ ਸ਼ੁਰੂ ਤੋਂ ਹੈ। ਤੇਰੇ ਸਰੂਪ ਵਿੱਚ ਕੋਈ ਉਕਿਆਈ ਨਹੀਂ, ਕੋਈ ਕਮੀ ਨਹੀਂ। ਹੇ ਪ੍ਰਭੂ, ਤੂੰ ਐਸਾ ਹੈ ਜਿਸ ਦਾ ਨਾ ਕੋਈ ਇੱਕ ਦੇਸ਼ ਹੈ, ਨਾ ਕੋਈ ਇੱਕ ਪਹਿਰਾਵਾ ਹੈ, ਨਾ ਰੂਪ ਹੈ, ਨਾ ਰੇਖ ਹੈ। ਦੇਸ ਔਰ ਨਾ ਭੇਸ ਜਾ ਕਰ, ਰੂਪ ਰੇਖ ਨਾ ਰਾਗ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨਰਾਗ। ਹੇ ਪ੍ਰਭੂ, ਪਰ ਹਰ ਥਾਂ, ਹਰ ਪਾਸੇ, ਹਰ ਨੁਕਰੇ ਤੂੰ ਪਿਆਰ ਰੂਪ ਹੋ ਕੇ ਪਸਰ ਰਿਹਾ ਹੈ। ਜਤਰ ਤਤਰ ਦਿਸਾ ਵਿਸਾ, ਜਿੱਧਰ ਕਿਧਰ ਦਿਸ਼ਾਵਾਂ, ਚਾਰ ਦਿਸ਼ਾਵਾਂ, ਉੱਤਰ, ਦਕਸ਼ਣ, ਪੂਰਬ, ਪੱਛਣ, ਵਿਸਾ, ਚਾਰ ਕੁੰਟ, ਚਾਰ ਦਿਸ਼ਾਵਾਂ ਤੇ ਚਾਰ ਕੁੰਟ। ਹੇ ਪਰਿਪੂਰਨ ਪ੍ਰਮਾਤਮਾ, ਤੂੰ ਹੀ ਫੈਲਿਆ ਹੋਇਆ ਹੈ। ਇਹ ਗੱਲ ਵੱਖਰੀ, ਨਾ ਤੇਰਾ ਕੋਈ ਦੇਸ, ਨਾ ਤੇਰਾ ਕੋਈ ਭੇਸ, ਨਾ ਤੇਰਾ ਕੋਈ ਰੂਪ, ਨਾ ਤੇਰਾ ਕੋਈ ਰੰਗ, ਲੇਕਿਨ ਚਾਰ ਕੁੰਟਾਂ ਵਿੱਚ, ਚਾਰ ਦਿਸ਼ਾਵਾਂ ਵਿੱਚ ਤੂੰ ਹੀ ਫੈਲਿਆ ਹੋਇਆ ਹੈ ਔਰ ਪਿਆਰ ਰੂਪ ਹੋ ਕੇ ਛਾਇਆ ਹੋਇਆ ਹੈ। ਹਰ ਕੁੰਟ ਦੇ ਵਿੱਚ, ਹਰ ਦਿਸ਼ਾ ਦੇ ਵਿੱਚ ਤੂੰ ਪਿਆਰ ਰੂਪ ਹੋ ਕੇ ਫੈਲਿਆ ਹੋਇਆ ਹੈ, ਵਿਆਪਕ ਹੈ।
ਨਾਮ ਕਾਮ ਬਿਹੀਨ ਪੇਖਤ ਧਾਮ ਹੂੰ ਨਹਿ ਜਾਇ। ਸਰਬ ਮਾਨ ਸਰਬਤਰ ਮਾਨ ਸਦੇਵ ਮਾਨਤ ਤਾਇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ।
ਉਹ ਐਸਾ ਪ੍ਰਭੂ ਹੈ ਜਿਸ ਦਾ ਕੋਈ ਇੱਕ ਨਾਮ ਨਹੀਂ, ਜਿਸ ਨੂੰ ਕੋਈ ਵਾਸ਼ਨਾ ਪੋ ਨਹੀਂ ਸਕਦੀ, ਜਿਸ ਦਾ ਕੋਈ ਖਾਸ ਟਿਕਾਣਾ ਤੇ ਵੇਖਣ ਵਿੱਚ ਨਹੀਂ ਆਉਂਦਾ, ਪਰ ਉਸ ਪ੍ਰਭੂ ਨੂੰ ਸਭ ਜੀਵ ਨਿਵੰਦੇ ਨੇ, ਹਰ ਥਾਂ ਉਸ ਦੀ ਪੂਜਾ ਹੁੰਦੀ ਹੈ, ਸਦਾ ਹੀ ਜੀਵ ਉਸ ਦੇ ਅੱਗੋਂ ਸਿਰ ਨਿਵਾਉਂਦੇ ਨੇ। ਉਹ ਪ੍ਰਭੂ ਆਪ ਇੱਕ ਇਕੱਲਾ ਹੈ, ਪਰ ਅਨੇਕਾਂ ਸੂਰਤਾਂ ਵਿੱਚ ਦਿਸ ਰਿਹਾ ਹੈ। ਉਸਨੇ ਆਪਣੇ ਕੋਈ ਰੂਪ ਬਣਾਏ ਹਨ, ਅਨੰਤ ਰੂਪ ਉਸਦੇ ਬਣੇ ਹੋਏ ਨੇ, ਅਨੇਕ ਰੂਪ ਤੇਰੇ ਨਾਰਾਇਣਾ। ਪ੍ਰਭੂ ਜੀ ਜਗਤ ਦੀ ਖੇਡ ਖੇਡ ਕੇ, ਭਾਵ ਰਚਾ ਕੇ ਜਗਤ ਪਰਲੋ ਦੀ ਖੇਡ ਖੇਡ ਦਿੰਦੇ ਨੇ ਤੇ ਆਖਰ ਮੁੜ ਇੱਕੋ ਹੀ ਰੂਪ ਹੋ ਜਾਂਦੇ ਨੇ।
ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਵਾਸਤਵਿਕ ਦੇ ਵਿੱਚ ਤੇ ਉਹ ਇੱਕ ਹੈ, ਲੇਕਿਨ ਜਦ ਦ੍ਰਿਸ਼ਮਾਨ ਹੁੰਦਾ ਹੈ ਤਾਂ ਅਨੇਕਾਂ ਅਨੇਕਾਂ ਅਨੇਕ ਰੂਪ ਤੇਰੇ ਨਾਰਾਇਣਾ। ਇਹ ਜੋ ਅਨੰਤ ਦ੍ਰਿਸ਼ਮਾਨ ਰੂਪ ਨੇ, ਇਹ ਉਸ ਦਾ ਖੇਲ ਹੈ। ਖੇਲ ਸਦੀਵੀ ਨਹੀਂ ਹੁੰਦਾ, ਖੇਲ ਵਕਤੀ ਆਉਂਦੇ ਨੇ। ਤੋ ਚੂੰਕਿ ਦ੍ਰਿਸ਼ਮਾਨ ਖੇਲ ਹੈ, ਵਕਤੀ ਹੈ। ਲਹਿਰਾਂ ਬਣ ਰਹੀਆਂ ਨੇ, ਮਿਟ ਰਹੀਆਂ ਨੇ, ਬਣ ਰਹੀਆਂ ਨੇ, ਮਿਟ ਰਹੀਆਂ ਨੇ, ਖੇਲ ਹੈ। ਪਰ ਸਾਗਰ ਬਣ ਰਿਹਾ ਹੈ, ਮਿਟ ਰਿਹਾ ਹੈ, ਐਸਾ ਨਹੀਂ ਹੈ। ਉਹ ਇੱਕ ਬਣ ਰਿਹਾ ਹੈ, ਮਿਟ ਰਿਹਾ ਹੈ, ਐਸਾ ਨਹੀਂ ਹੈ। ਪਰ ਜੋ ਉਹ ਅਨੇਕ ਹੈ, ਬਣ ਰਿਹਾ ਹੈ, ਮਿਟ ਰਿਹਾ ਹੈ, ਬਣ ਰਿਹਾ ਹੈ, ਮਿਟ ਰਿਹਾ ਹੈ, ਇਹ ਖੇਲ ਹੈ। ਜਿਸ ਦਿਨ ਉਹ ਖੇਲ ਨੂੰ ਸਮੇਟਦਾ ਹੈ, ਖੇਲ ਸੰਕੋਚੇ ਤੋ ਨਾਨਕ ਏਕ ਹੈ। ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ। ਖੇਡਦਾ ਖੇਡਦਾ ਅਖੇਲ ਖੇਲਨ, ਜਦ ਖੇਲ ਨੂੰ ਸੰਕੋਚਦਾ ਹੈ, ਅਖੇਲ ਖੇਲ ਨੂੰ ਬੰਦ ਕਰਦਾ ਹੈ, ਤਾਂ ਫਿਰ ਅੰਤ ਕੋ ਫਿਰ ਏਕ, ਫਿਰ ਉਹ ਇੱਕ ਰੂਪ, ਵਿਸਮਾਦ ਰੂਪ, ਸਮਾਧੀ ਰੂਪ ਵਿੱਚ ਲੀਨ ਹੁੰਦਾ ਹੈ।
ਦੇਵ ਭੇਵ ਨ ਜਾਣਈ ਜਿਹ ਬੇਦ ਔਰ ਕਤੇਬ, ਰੂਪ ਰੰਗ ਨ ਜਾਤ ਪਾਤ ਸੋ ਜਾਣਹੀ ਕੈ ਜੇਬ। ਤਾਤ ਮਾਤ ਨ ਜਾਤ ਜਾ ਕਰ ਜਨਮ ਮਰਨ ਬਿਹੀਨ, ਚਕਰ ਬਕਰ ਫਿਰੇ ਚਤੁਰ ਚੱਕ ਮਾਨਈ ਪੁਰ ਤੀਨ।
ਉਹ ਪ੍ਰਭੂ ਐਸਾ ਹੈ ਜਿਸ ਦਾ ਭੇਦ ਨਾ ਦੇਵਤੇ ਜਾਣਦੇ ਨੇ, ਨਾ ਹੀ ਵੇਦ ਸ਼ਾਸਤਰ ਤੇ ਨਾ ਹੀ ਕਤੇਬ। ਚਾਰ ਵੇਦ, ਚਾਰ ਕਤੇਬਾਂ। ਹੇ ਪਰਿਪੂਰਨ ਪ੍ਰਮਾਤਮਾ, ਤੇਰੇ ਸਰੂਪ ਦਾ ਪੂਰਨ ਬਿਆਨ ਨਹੀਂ ਕਰ ਸਕਦੇ। ਉਹ ਐਸਾ ਹੈ ਜਿਸ ਦੀ ਨਾ ਕੋਈ ਮਾਤਾ ਹੈ, ਨਾ ਕੋਈ ਪਿਤਾ ਹੈ। ਉਹ ਜਨਮ ਵਿੱਚ ਨਹੀਂ ਆਉਂਦਾ, ਇਸ ਵਾਸਤੇ ਮਰਨ ਦੇ ਵਿੱਚ ਵੀ ਨਹੀਂ ਹੈ। ਉਹ ਐਸਾ ਰੂਪ ਭਿਆਨਕ ਚੱਕਰ ਚੌਕੁੰਟਾਂ ਵਿੱਚ ਫਿਰ ਰਿਹਾ ਹੈ, ਤਿੰਨਾਂ ਭਵਨਾਂ ਦੇ ਜੀਵ ਉਸ ਨੂੰ ਨਿਵਦੇ ਨੇ। ਚੱਕਰ ਬਕਰ ਫਿਰੇ ਚਤੁਰ ਚੱਕ ਮਾਨਈ ਪੁਰ ਤੀਨ।
ਬਕਰ ਵਕਰ, ਉਹ ਐਸਾ ਭਿਆਨਕ ਰੂਪ, ਭਾਵ ਕਾਲ ਰੂਪ ਵੀ ਸਭ ਪਾਸੇ ਘੁੰਮ ਰਿਹਾ ਹੈ ਔਰ ਇਸੇ ਕਰਕੇ ਸਭ ਉਸ ਨੂੰ ਨਿਮਦੇ ਨੇ। ਮਾਨਈ ਉਰ ਤੀਨ, ਤਿੰਨ ਲੋਕਾਂ ਦੇ ਜੀਵ ਉਸੇ ਨੂੰ ਮੰਨਦੇ ਨੇ, ਉਸੇ ਅੱਗੋਂ ਨਿਮਦੇ ਨੇ।
ਲੋਕ ਚੌਦੇ ਕੇ ਬਿਖੇ ਜਗ ਜਾਪਈ ਜਹ ਜਾਪ। ਆਦ ਦੇਵ ਅਨਾਦ ਮੂਰਤ ਥਾਪਿਓ ਸਭੇ ਜੈ ਥਾਪ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਸਰਬ ਬਿਸਵ ਰਚੋ ਸੁਯੰਭਉ ਗੜਨ ਭੰਜਨ ਹਾਰ।
ਉਹ ਪ੍ਰਭੂ ਐਸਾ ਹੈ ਜਿਸ ਦਾ ਜਾਪ 14 ਹੀ ਲੋਕਾਂ ਵਿੱਚ ਜਗਤ ਦੇ ਜੀਵ ਕਰ ਰਹੇ ਨੇ। ਲੋਕ ਚੌਦੇ ਕੇ ਬਿਖੇ ਜਗ ਜਾਪਹੀ ਜੈ ਜਾਪ। ਸੂਰਜ ਚੰਦਰਮਾ ਇਹਨਾਂ ਦਾ ਵਿਆਪਕ ਰੂਪ 14 ਤਰ੍ਹਾਂ ਦੀਆਂ ਪ੍ਰਿਥਵੀਆਂ ਦੇ ਚ ਹੈ। 14 ਤਬਕ ਮੁਹੰਮਦ ਸਾਹਿਬ ਨੇ ਮੰਨੇ ਨੇ। 14 ਲੋਕਾਂ ਦਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰ-ਬਾਰ ਜ਼ਿਕਰ ਕਰਦੇ ਨੇ। ਔਰ 14 ਲੋਕ ਜਾਹੇ ਬਸ ਕੀਨੇ ਤਾਂ ਤੇ ਕਹਾਂ ਭਲੇ ਹੈ। ਔਰ 14 ਹੀ ਲੋਕਾਂ ਦਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜ਼ਿਕਰ ਕਰਦੇ ਨੇ। ਦੋਇ ਦੀਵੇ 14 ਹਟ ਨਾਲੇ, ਜੇਤੇ ਜੀ ਤੇਤੇ ਵਣਜਾਰੇ। ਦੋ ਦੀਵੇ ਸੂਰਜ ਤੇ ਚੰਦਰਮਾ, ਇਹਨਾਂ ਦਾ ਪਸਾਰਾ, ਇਹਨਾਂ ਦਾ ਅਸਰ ਜਿਨ੍ਹਾਂ 14 ਧਰਤੀਆਂ ਤੇ ਹੈ, ਉਹ 14 ਲੋਕ ਕਹਿਲਾਂਦੇ ਨੇ। ਮਹਾਰਾਜ ਕਹਿੰਦੇ ਨੇ ਉਹਨਾਂ 14 ਲੋਕਾਂ ਦੇ ਵਿੱਚ ਤੇਰਾ ਹੀ ਜਪ ਚੱਲ ਰਿਹਾ ਹੈ। ਇੱਕ ਸੂਰਜ ਤੇ ਚੰਦਰਮਾ ਦਾ ਇਤਨਾ ਪਰਿਵਾਰ ਔਰ ਅਨੰਤ ਸੂਰਜ ਨੇ, ਕਈ ਕੋਟ ਸਸੀਅਰ ਸੂਰ ਨਿਖੱਤਰ। ਅਕਾਲ ਪੁਰਖ ਕੀ ਦੇਹ ਮੇ ਕੋਟਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕੇ ਤੇ ਰਵ ਸਸ ਕੋਟ ਜਲੇਸ। ਕਰੋੜਾਂ ਹੀ ਰਵੀ ਨੇ, ਕਰੋੜਾਂ ਹੀ ਸਸੀ ਨੇ। ਇਸ ਤਰੀਕੇ ਦੇ ਨਾਲ ਇਹ ਅਨੰਤ ਲੋਕ ਬਣ ਜਾਂਦੇ ਨੇ। ਔਰ ਮਹਾਰਾਜ ਕਹਿੰਦੇ ਨੇ ਇਹ ਜੋ 14 ਲੋਕ ਨੇ, ਇਹਦੇ 'ਚ ਹੇ ਪ੍ਰਭੂ ਤੇਰਾ ਹੀ ਜਾਪ ਜੋ ਹੈ ਚੱਲ ਰਿਹਾ ਹੈ, ਜਿਸ ਦੇ ਸਰੂਪ ਦਾ ਮੁੱਢ ਨਹੀਂ ਲੱਭ ਸਕਦਾ ਔਰ ਜਿਸ ਨੇ ਸਾਰੀ ਰਚਨਾ ਰਚੀ ਹੈ।
ਐਸਾ ਜਿਹੜਾ ਪਰਿਪੂਰਨ ਪ੍ਰਮਾਤਮਾ ਹੈ, ਉਸੇ ਦਾ ਜਾਪ ਚੱਲ ਰਿਹਾ। ਆਦ ਦੇਵ ਅਨਾਦ ਮੂਰਤ ਥਾਪਿਓ ਸਭੇ ਜੈ ਥਾਪ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ, ਸਰਬ ਵਿਸਵ ਰਚਿਓ ਸੁਯੰਭਮ ਗਣਨ ਭੰਜਨਹਾਰ। ਉਹ ਪ੍ਰਭੂ ਸਭ ਤੋਂ ਉੱਚੀ ਹਸਤੀ ਵਾਲਾ ਹੈ, ਪਵਿੱਤਰ ਸਰੂਪ ਵਾਲਾ ਹੈ, ਪੂਰਨ ਹੈ, ਸਭ ਵਿੱਚ ਵਿਆਪਕ ਹੈ ਤੇ ਬੇਅੰਤ ਹੈ, ਬੇਅੰਤ ਹੈ। ਸਾਰਾ ਜਗਤ ਉਸੇ ਪ੍ਰਭੂ ਨੇ ਬਣਾਇਆ ਹੈ। ਉਹ ਆਪ ਤਾਂ ਆਪਣੇ ਆਪ ਤੋਂ ਹੀ ਪ੍ਰਗਟ ਹੈ, ਪਰ ਜਗਤ ਦਾ ਘੜਨ ਵਾਲਾ ਵੀ ਉਹੀ ਹੈ ਤੇ ਨਾਸ ਕਰਨ ਵਾਲਾ ਵੀ ਉਹੀ ਹੈ। ਕਾਲਹੀਨ ਕਲਾ ਸੰਯੁਕਤ ਅਕਾਲ ਪੁਰਖ ਆਦੇਸ, ਧਰਮ ਧਾਮ ਸੋ ਭਰਮ ਰਹਿਤ ਅਭੂਤ ਅਲਖ ਅਭੇਸ। ਅੰਗ ਰਾਗ ਨ ਰੰਗ ਜਾ ਕੇ ਜਾਤ ਪਾਤ ਨ ਨਾਮ, ਗਰਭ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ।
ਉਹ ਐਸਾ ਪ੍ਰਭੂ ਹੈ ਜੋ ਕਾਲਹੀਨ, ਮੌਤ ਤੋਂ ਰਹਿਤ ਹੈ, ਸਰਵ ਕਲਾ ਸਮਰੱਥ ਹੈ, ਕਲਾ ਸੰਯੁਕਤ। ਐਸਾ ਨਹੀਂ ਕਿ ਉਹ ਕਲਾ ਤੋਂ ਹੀਨ ਹੈ, ਕਾਲ ਤੋਂ ਹੀਨ ਹੈ, ਪਰ ਕਲਾ ਸੰਯੁਕਤ ਹੈ। ਮੌਤ ਤੋਂ ਰਹਿਤ ਹੈ, ਪਰ ਕਲਾ ਭਰਪੂਰ ਹੈ। ਅਕਾਲ ਪੁਰਖ ਆਦੇਸ, ਕਾਲ ਰਹਿਤ ਹੈ, ਸਭ ਵਿੱਚ ਵਿਆਪਕ ਹੈ ਤੇ ਉਸ ਦਾ ਕੋਈ ਇੱਕ ਦੇਸ਼ ਨਹੀਂ। ਧਰਮ ਧਾਮ ਸੋ ਭਰਮ ਰਹਿਤ ਅਭੂਤ ਅਲਖ ਅਵੇਸ। ਪ੍ਰਭੂ ਦਾ ਘਰ ਭਾਵ, ਪ੍ਰਭੂ ਧਰਮ ਦਾ ਘਰ ਭਾਵ ਸੋਮਾ ਹੈ, ਭਰਮਾਂ ਤੋਂ ਉਤਾਂਹ ਹੈ। ਨਾ ਉਹ ਇਨ੍ਹਾਂ ਪੰਜਾਂ ਤੱਤਾਂ ਤੋਂ ਬਣਿਆ, ਨਾ ਉਹ ਦਿਸਦਾ ਹੈ ਅਤੇ ਨਾ ਹੀ ਉਸ ਦਾ ਕੋਈ ਪਹਿਰਾਵਾ ਹੈ। ਅਭੂਤ ਅਲਖ ਅਵੇਸ। ਉਹ ਪਰਿਪੂਰਨ ਪ੍ਰਮਾਤਮਾ ਐਸਾ ਹੈ, ਅੰਗ ਰਾਗ ਨਾ ਰੰਗ ਜਾ ਕੇ ਜਾਤ ਪਾਤ ਨਾ ਨਾਮ। ਜਿਸ ਨੂੰ ਸਰੀਰ ਦਾ ਮੋਹ ਨਹੀਂ ਹੈ, ਨਾ ਹੀ ਉਸ ਦਾ ਕੋਈ ਰੰਗ ਹੈ, ਨਾ ਕੋਈ ਜਾਤ ਹੈ, ਨਾ ਹੀ ਕੋਈ ਕੁਲ ਹੈ ਔਰ ਨਾ ਹੀ ਉਸ ਦਾ ਕੋਈ ਇੱਕ ਨਾਮ ਹੈ। ਗਰਭ ਗੰਜਨ ਦੁਸ਼ਟ ਭੰਜਨ ਮੁਕਤਦਾਇ ਕਾਮ। ਉਹ ਪ੍ਰਭੂ ਅਹੰਕਾਰੀਆਂ ਦਾ ਅਹੰਕਾਰ ਤੋੜਨ ਵਾਲਾ ਹੈ, ਦੁਸ਼ਟਾਂ ਦਾ ਨਾਸ਼ ਕਰਨ ਵਾਲਾ ਹੈ, ਮੁਕਤੀ ਦੇਣ ਵਾਲਾ ਹੈ ਅਤੇ ਕਾਮਨਾ ਪੂਰੀ ਕਰਨ ਵਾਲਾ ਹੈ।
ਆਪ ਰੂਪ ਅਮੀਕ ਅਨੁਸਤਤ, ਏਕ ਪੁਰਖ ਅਵਧੂਤ। ਗਰਭ ਗੰਜਨ ਸਰਬ ਭੰਜਨ ਆਦ ਰੂਪ ਅਸੂਤ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਿਤਪਾਰ। ਹੇ ਪਰਿਪੂਰਨ ਪ੍ਰਮਾਤਮਾ, ਤੂੰ ਆਪਣੇ ਆਪ ਤੋਂ ਪ੍ਰਗਟ ਹੋਇਆ ਹੈ, ਆਪ ਰੂਪ, ਆਪਣੇ ਆਪ ਤੋਂ ਤੇਰਾ ਰੂਪ ਆਪ ਹੀ ਪ੍ਰਗਟ ਹੋਇਆ। ਅਮੀਕ ਅਨੁਸਤਤ, ਅਮੀਕ ਬਾਰੀਕ, ਡੂੰਘਾ ਭਾਵ ਤੇਰਾ ਕੋਈ ਭੇਦ ਨਹੀਂ ਜਾਣ ਸਕਦਾ, ਤੇਰੀ ਕੋਈ ਮੁਕੰਮਲ ਉਸਤਤੀ ਨਹੀਂ ਕਰ ਸਕਦਾ, ਪੂਰੀ ਵਡਿਆਈ ਤੇਰੀ ਨਹੀਂ ਬਿਆਨ ਕੀਤੀ ਜਾ ਸਕਦੀ। ਉਹ ਇੱਕੋ ਇੱਕ ਆਪ ਹੀ ਹੈ, ਸਭ ਵਿੱਚ ਵਿਆਪਕ ਹੈ ਅਤੇ ਮਾਇਆ ਦੇ ਬੰਧਨਾਂ ਤੋਂ ਪਰੇ ਹੈ। ਹੰਕਾਰੀਆਂ ਦਾ ਹੰਕਾਰ ਤੋੜਨ ਵਾਲਾ ਹੈ, ਸਭ ਦਾ ਨਾਸ਼ ਕਰਨ ਵਾਲਾ ਹੈ, ਸ਼ੁਰੂ ਤੋਂ ਮੌਜੂਦ ਹੈ ਅਤੇ ਅਜਨਮਾ ਹੈ। ਗਰਭ ਗੰਜਨ, ਗਰਭ ਅਹੰਕਾਰ ਦੇ ਨਾਸ਼ ਕਰਨ ਵਾਲਾ ਹੈ। ਸਰਬ ਭੰਜਨ, ਸਭ ਕੁਝ ਨੂੰ ਤੋੜਨ ਵਾਲਾ ਹੈ। ਆਦ ਰੂਪ ਅਸੂਤ, ਅਨਾਦਿ ਹੈ। ਅਸੂਤ, ਉਹ ਕਿਸੇ ਤੋਂ ਵੀ ਪ੍ਰਸੂਤ ਨਹੀਂ ਹੋਇਆ, ਜੰਮਿਆ ਨਹੀਂ, ਸੂਤ, ਉਸਨੇ ਕਿਸੇ ਤੋਂ ਵੀ ਜਨਮ ਨਹੀਂ ਲਿਆ, ਅਸੂਤ ਹੈ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਸਰੀਰ ਰਹਿਤ ਹੈ ਤੇ ਅਬਿਨਾਸ਼ੀ ਹੈ। ਅੰਗਹੀਨ, ਕੋਈ ਵੀ ਉਸ ਦਾ ਅੰਗ ਬਿਆਨ ਨਹੀਂ ਕੀਤਾ ਜਾ ਸਕਦਾ। ਅਭੰਗ ਅਨਾਤਮ, ਅਬਿਨਾਸ਼ੀ ਹੈ। ਉਸ ਵਿੱਚ ਜੀਵਾਂ ਦੀਆਂ ਵੱਖੋ ਵੱਖ ਹਸਤੀਆਂ ਨਹੀਂ ਨੇ। ਅਨਾਤਮ, ਜਿਵੇਂ ਵੱਖ-ਵੱਖ ਆਤਮਾਵਾਂ, ਵੱਖ-ਵੱਖ ਜੀਵ ਸ਼੍ਰੇਣੀਆਂ, ਐਸਾ ਉਹ ਨਹੀਂ ਹੈ। ਏਕ ਪੁਰਖ ਅਪਾਰ, ਉਹ ਤੇ ਇੱਕ ਸਰੂਪ ਹੈ, ਪਰ ਅਪਾਰ ਹੈ। ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ, ਉਸ ਦਾ ਪਾਰਾਵਾਰ ਜਾਣਨਾ ਕਠਿਨ ਹੈ, ਕਠਿਨ ਹੈ। ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਤਪਾਰ। ਪ੍ਰਭੂ ਸਭ ਕੁਝ ਕਰਨ ਯੋਗ ਹੈ, ਸਭ ਨੂੰ ਨਾਸ ਕਰਨ ਵਾਲਾ ਹੈ ਅਤੇ ਸਭ ਨੂੰ ਪਾਲਣ ਵਾਲਾ ਹੈ। ਹਰ ਵਕਤ ਇਹੀ ਖਿਆਲ ਬਣਿਆ ਰਹੇ, ਉਹੀ ਬਣਾ ਰਿਹਾ ਹੈ, ਉਹੀ ਬਣਾ ਰਿਹਾ ਹੈ, ਉਹੀ ਮਿਟਾ ਰਿਹਾ ਹੈ, ਉਹੀ ਮਿਟਾ ਰਿਹਾ ਹੈ। ਜਨਮ ਵਿੱਚ ਪ੍ਰਮਾਤਮਾ ਦਿਖਾਈ ਦੇਵੇ, ਮਰਨ ਵਿੱਚ ਵੀ ਪ੍ਰਮਾਤਮਾ ਦਿਖਾਈ ਦੇਵੇ। ਅਗਰ ਐਸਾ ਹੋ ਜਾਏ ਤਾਂ ਫਿਰ ਸਭ ਕੁਝ ਦੇ ਵਿੱਚ ਪਰਮਾਤਮਾ ਦਿਖਾਈ ਦਿੰਦਾ ਹੈ, ਕਿਉਂਕਿ ਜੀਵ ਦਾ ਆਦ ਜਨਮ, ਜੀਵ ਦਾ ਅੰਤ ਮਰਨ। ਇਸੇ ਤਰੀਕੇ ਨਾਲ ਇੱਕ ਦਫਾ ਮਨੁੱਖ ਨੂੰ ਜਨਮ ਤੇ ਮਰਨ ਦੇ ਵਿੱਚ ਉਸ ਦੀ ਝਲਕ ਮਿਲ ਜਾਏ, ਉਹੀ ਜਨਮ ਦਾ ਮੂਲ ਹੈ, ਉਹੀ ਮਰਨ ਦਾ ਕਾਰਨ ਹੈ, ਤਾਂ ਫਿਰ ਸਾਰੇ ਜਗਤ ਦਾ ਆਦ ਤੇ ਅੰਤ ਇਹ ਵੀ ਉਸ ਮਨੁੱਖ ਦੀ ਸਮਝ ਵਿੱਚ ਆ ਜਾਂਦਾ ਹੈ ਔਰ ਐਸਾ ਉਸ ਦੀ ਪ੍ਰਮਾਤਮਾ ਦੀ ਤਰ੍ਹਾਂ ਵਿਆਪਕ ਦ੍ਰਿਸ਼ਟੀ ਬਣ ਜਾਂਦੀ ਹੈ, ਸਮਦ੍ਰਿਸ਼ਟੀ ਬਣ ਜਾਂਦੀ ਹੈ। ਸਭ ਦੇ ਵਿੱਚ, ਸਭ ਘਟਨਾਵਾਂ ਦੇ ਵਿੱਚ ਸਮਾਨ ਰੂਪ ਦੇ ਵਿੱਚ ਵੇਖਣਾ, ਸਮਾਨ ਰੂਪ ਦੇ ਜਾਣਨਾ ਉਸ ਦਾ ਸੁਭਾਅ ਹੋ ਜਾਂਦਾ ਹੈ।
ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਖ, ਸਰਬ ਸ਼ਾਸਤਰ ਨ ਜਾਣਈ ਜਹ ਰੂਪ ਰੰਗ ਅਰ ਰੇਖ। ਪਰਮ ਵੇਦ ਪੁਰਾਨ ਜਾ ਕੇ ਨੇਤ ਭਾਖਤ ਨਿਤੇ, ਕੋਟ ਸਿਮਰਤ ਪੁਰਾਨ ਸ਼ਾਸਤਰੇ ਨ ਆਵਈ ਵਹੁ ਚਿੱਤੇ।
ਪ੍ਰਭੂ ਸਭ ਜੀਵਾਂ ਤੱਕ ਪਹੁੰਚ ਰੱਖਣ ਵਾਲਾ ਹੈ, ਸਭ ਨੂੰ ਮਾਰਨ ਵਾਲਾ ਹੈ ਅਤੇ ਉਸ ਦਾ ਭੇਖ ਸਭਨਾਂ ਤੋਂ ਹੀ ਨਿਰਾਲਾ ਹੈ। ਸਰਬ ਤੇ ਅਨਭੇਖ, ਕੋਈ ਵੀ ਰੰਗ ਰੂਪ, ਕੋਈ ਵੀ ਵੇਸ਼ਭੂਸ਼ਾ ਪ੍ਰਤੱਖ ਰੂਪ ਵਿੱਚ ਪ੍ਰਮਾਣਿਤ ਨਹੀਂ ਕੀਤੀ ਜਾ ਸਕਦੀ ਕਿ ਪ੍ਰਮਾਤਮਾ ਦਾ ਇਹ ਭੇਖ ਹੈ, ਪ੍ਰਮਾਤਮਾ ਦਾ ਇਹ ਰੂਪ ਹੈ। ਕੋਈ ਇੱਕ ਰੂਪ, ਕੋਈ ਇੱਕ ਭੇਖ ਉਸ ਦਾ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਪ੍ਰਭੂ ਐਸਾ ਹੈ ਕਿ ਸਾਰੇ ਹੀ ਸ਼ਾਸਤਰ ਉਸ ਦਾ ਨਾ ਰੂਪ ਜਾਣਦੇ ਹਨ, ਨਾ ਰੰਗ ਅਤੇ ਨਾ ਹੀ ਰੇਖ। ਭਾਵ ਕੁਛ ਵੀ ਨਾਮ ਧਾਮ ਦਾ ਪਤਾ ਇਹ ਧਰਮ ਸ਼ਾਸਤਰ ਸਾਹਮਣੇ ਨਹੀਂ ਰੱਖਦੇ। ਸਰਬ ਸ਼ਾਸਤਰ ਨਾ ਜਾਣਈ ਜਿਹ ਰੂਪ ਰੰਗ ਅਰ ਰੇਤ। ਸਾਰੇ ਹੀ ਧਰਮ ਗ੍ਰੰਥ ਇਹ ਨਹੀਂ ਜਾਣਦੇ ਕੀ ਰੂਪ ਹੈ ਉਸ ਦਾ, ਕੀ ਰੰਗ ਹੈ ਉਸ ਦਾ, ਔਰ ਕਿਹੜਾ ਦੇਸ਼ ਹੈ ਉਸ ਦਾ, ਕਿਹੜਾ ਵੇਸ਼ ਹੈ ਉਸ ਦਾ। ਪਰਮ ਵੇਦ ਪੁਰਾਨ ਜਾ ਕੇ ਨੇਤ ਭਾਖਤ ਨਿਤ। ਉਹ ਐਸਾ ਪਰਿਪੂਰਨ ਪ੍ਰਮਾਤਮਾ ਹੈ ਜਿਸ ਦੀ ਬਾਬਤ ਵੇਦ ਅਤੇ ਪੁਰਾਣ ਆਖਦੇ ਹਨ ਕਿ ਉਹ ਸਦਾ ਤੋਂ ਉੱਚਾ ਹੈ ਅਤੇ ਉਸ ਵਰਗਾ ਹੋਰ ਕੋਈ ਵੀ ਨਹੀਂ। ਨੇਤੀ ਨੇਤੀ, ਇਹ ਵੀ ਨਹੀਂ, ਇਹ ਵੀ ਨਹੀਂ, ਇਹ ਵੀ ਉਸ ਵਰਗਾ ਨਹੀਂ, ਇਹ ਵੀ ਉਸ ਵਰਗਾ ਨਹੀਂ। ਇਸ ਤਰ੍ਹਾਂ ਉਹ ਬਿਆਨ ਕਰਦੇ ਨੇ। ਕਰੋੜਾਂ ਸਿਮਰਤੀਆਂ, ਪੁਰਾਣਾਂ ਅਤੇ ਸ਼ਾਸਤਰਾਂ ਦੇ ਰਾਹੀਂ ਵੀ ਉਸ ਦਾ ਅਸਲ ਸਰੂਪ ਸਮਝ ਨਹੀਂ ਆ ਸਕਦਾ। ਕੋਟ ਸਿਮਰਤ ਪੁਰਾਨ ਸ਼ਾਸਤਰ ਨਾ ਆਵਈ ਵਹੁ ਚਿੱਤ। ਕਰੋੜਾਂ ਸ਼ਾਸਤਰ, ਭਾਵ ਅੱਜ ਤੱਕ ਜਿਤਨੇ ਧਾਰਮਿਕ ਸ਼ਾਸਤਰ ਆਲਮੇ ਵਜੂਦ ਵਿੱਚ ਆਏ, ਉਹਨਾਂ ਦੇ ਚਿੰਤਨ ਵਿੱਚ, ਉਹਨਾਂ ਦੀ ਸਮਝ ਵਿੱਚ ਉਸ ਦਾ ਸਰੂਪ, ਉਸ ਦਾ ਰੰਗ, ਉਸ ਦਾ ਨਾਮ, ਉਸ ਦਾ ਧਾਮ ਪਕੜ ਦੇ ਚ ਨਹੀਂ ਆਇਆ। ਇਸ ਵਾਸਤੇ ਕਹਿ ਦਿੱਤਾ ਸਰਬਦੇਸੀ ਹੈ, ਸਭ ਵਿੱਚ ਹੈ, ਲੇਕਿਨ ਫਿਰ ਵੀ ਉਸ ਦਾ ਕੋਈ ਦੇਸ਼ ਨਹੀਂ, ਕਿਉਂਕਿ ਐਸਾ ਪਕੜ ਵਿੱਚ ਉਹ ਨਹੀਂ ਆਇਆ। ਸਰਬ ਵਿੱਚ ਵਿਆਪਕ ਹੈ, ਸਭ ਜਗ੍ਹਾ ਹੈ, ਸਭ ਕੁਝ ਦੇ ਬਣਾਉਣ ਵਾਲਾ, ਸਭ ਕੁਝ ਦੇ ਮਿਟਾਉਣ ਵਾਲਾ, ਲੇਕਿਨ ਫਿਰ ਵੀ ਉਹ ਕੀ ਹੈ, ਐਸਾ ਉਹ ਪਕੜ ਦੇ ਚ ਨਹੀਂ ਆਇਆ। ਭਾਵੇਂ ਕਰੋੜਾਂ ਸਿਮਰਤੀਆਂ ਨੇ, ਕਰੋੜਾਂ ਧਰਮ ਸ਼ਾਸਤਰ ਨੇ, ਅੱਜ ਤੱਕ ਹੋਏ ਨੇ, ਅਗਾਂਹ ਹੁੰਦੇ ਰਹਿਣਗੇ, ਇਹ ਸ਼ਾਸਤਰਾਂ ਦੀ ਪਕੜ ਵਿੱਚ ਨਹੀਂ ਆ ਸਕਿਆ। ਤਾਂ ਹੀ ਕੋਟ ਸਿਮਰਤ ਪੁਰਾਨ ਸ਼ਾਸਤਰ ਨਾ ਆਵਈ ਵਹੁ ਚਿੱਤ।